ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਧਰਮਪ੍ਰੀਤ ਜਵੰਦਾ ਤੇ ਅੱਜ ਕਰਦਾ ਸਵਾਗਤ ਵੀਡੀਓ ਦੇ ਵਿੱਚ। ਮੈਂ ਇਸ ਟਾਈਮ ਖੜਾ ਹੈਗਾ ਜਿਹੜਾ ਬਾਗੜੀਆਂ ਤੋਂ ਸੀਟਾਂ ਨੂੰ ਰੋਡ ਜਾਂਦਾ ਹੈਗਾ ਤੇ ਇੱਕ ਧੂਰੀ ਨੂੰ ਤਿੰਨ ਕੋਨੀ ਵੱਜਦੀ ਆ, ਤੇ ਉੱਥੇ ਸਾਨੂੰ ਇੱਕ ਬਜ਼ੁਰਗ ਮਿਲੇ, ਵਿਰਸੇ ਨੂੰ ਸੰਭਾਲ ਰਹੇ ਨੇ ਤੇ ਕਰਦੇ ਆ ਬਾਪੂ ਜੀ ਨਾਲ ਗੱਲ। ਸਤਿ ਸ੍ਰੀ ਅਕਾਲ ਬਾਪੂ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਹਿਲਾਂ ਤਾਂ ਤੁਹਾਡਾ ਕੀ ਨਾਮ ਆ?
ਜਸਪਾਲ ਸਿੰਘ ਜੀ।
ਤੇ ਤੁਹਾਡਾ ਪਿੰਡ ਕਿਹੜਾ ਹੈਗਾ?
ਰਾਏਪੁਰ।
ਤੇ ਤੁਸੀਂ ਆਹ ਵਿਰਸਾ ਸੰਭਾਲ ਕੇ ਰੱਖਿਆ ਹੋਇਆ ਜੀ ਇੱਕ?
ਬਿਲਕੁਲ ਜੀ।
ਠੀਕ ਆ, ਤੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਪੀੜ੍ਹੀ ਨੇ, ਇਹਨਾਂ ਨੂੰ ਤਾਂ ਬਹੁਤ ਘੱਟ ਜਾਣਦੇ ਹੋਣਗੇ ਜਿਹੜੇ ਨਵੇਂ ਨੇ।
ਇਹ ਕੰਮ ਛੱਡ ਰਹੇ ਨੇ ਜੀ, ਕਰਦੇ ਨਹੀਂ ਹੈਗੇ ਮੁੜ ਕੇ। ਹੁਣ ਤਾਂ ਕੁਛ ਜੋ ਪੁਰਾਣੇ ਬੰਦੇ ਅਸੀਂ ਉਹ ਬਣਾ ਰਹੇ ਹਾਂ ਜੀ ਇਹਨਾਂ ਨੂੰ।
ਠੀਕ ਆ, ਤੇ ਬਾਕੀ ਜੇ ਹੁਣ ਆਹ ਟੋਕਰਾ ਜੀ, ਇਹ ਵੱਡਾ ਹੈਗਾ।
ਹਾਂਜੀ।
ਇਹ ਮਤਲਬ ਦਿਹਾੜੀ ਦੇ ਵਿੱਚ ਤੁਸੀਂ ਕਿੰਨੇ ਬਣਾਉਂਦੇ ਹੋ?
ਇਹ ਸਿਰਫ ਦੋ ਟੋਕਰੇ ਬਣਨੇ ਨੇ ਦਿਹਾੜੀ 'ਚ ਵੱਡੇ।
ਤੇ ਆਹ ਵੱਡਾ ਟੋਕਰਾ ਸਿਰਫ ਦਿਹਾੜੀ ਦੇ ਵਿੱਚ ਦੋ ਟੋਕਰੇ ਬਣਨੇ ਨੇ। ਤੇ ਜੇ ਬਾਬਾ ਜੀ ਇਹਦੀ ਕੀਮਤ ਦੀ ਗੱਲ ਕਰੀਏ ਤਾਂ ਤੁਸੀਂ ਕਿੰਨੇ ਦਾ ਇਹ ਵੇਚਦੇ ਹੋ ਇਹ?
ਇਹ ਕੀਮਤ ਸਾਨੂੰ 500 ਰੁਪਏ ਦਾ ਮਿਲੂਗਾ ਜੀ ਗਾਹਕ ਨੂੰ, ਕਿ ਮਤਲਬ ਕਿ ਅਸੀਂ ਸੱਟੀ ਮੁੱਲ ਲੈਣੀ ਆ ਜਾਂ ਇਹ ਪਰ ਕਿਸੇ ਵੀ ਭਾਈ ਤੋਂ ਸੱਟੀਆਂ ਅਸੀਂ ਲੈਂਦੇ ਹਾਂ, ਅੱਧ ਤੇ ਬਣਾਉਂਦੇ ਹਾਂ, ਇੱਕ ਟੋਕਰਾ ਅਗਲੇ ਦੇ ਕੋਲੇ ਚਲਾ ਗਿਆ, ਇੱਕ ਸਾਡੇ ਕੋਲ ਰਹਿ ਗਿਆ।
ਠੀਕ ਹੈ ਜੀ। ਮਤਲਬ ਜਦੋਂ ਤੁਸੀਂ ਕਿਸੇ ਦੇ ਘਰੇ ਸੱਟੀਆਂ ਤੋਂ
ਬਣਾਉਂਦੇ ਆ ਕਿਸੇ ਦੇ ਨੇ, ਸਾਡੇ ਕੋਲੇ ਛੱਡ ਕੇ ਚਾਹੇ।
ਮਤਲਬ ਇੱਕ ਟੋਕਰਾ ਤੁਸੀਂ ਉਹਨਾਂ ਤੋਂ ਲੈਂਦੇ ਹੋ?
ਅਸੀਂ ਉਹਨਾਂ ਤੋਂ ਇੱਕ ਰੱਖ ਲਿਆ, ਇੱਕ ਅਗਲਾ ਲੈ ਜਾਂਦਾ, ਜਾਂ ਮਿਹਨਤ ਦੇਣੀ ਹੈ ਤਾਂ ਸਾਨੂੰ ਦੋ ਹੀ ਲੈ ਜੂ।
ਠੀਕ ਆ।
ਇਸ ਤਰ੍ਹਾਂ ਵੀ ਹੈ।
ਹਾਂ ਬਾਬਾ ਜੀ, ਆਹ ਟੋਕਰਾ ਜਿਹੜਾ ਇਹ ਛੋਟਾ ਹੈਗਾ ਹੈ ਜੀ?
ਹਾਂਜੀ, ਇਹ ਛੋਟਾ।
ਇਹ ਕਿੰਨੀ ਕੀਮਤ ਦਾ ਜੀ ਇਹ?
ਇਹ 325 ਰੁਪਏ ਦਾ ਜੀ।
ਠੀਕ ਆ ਜੀ। ਤੇ ਆਹ ਜਿਹੜੇ ਪੁਰਾਣੇ ਰੋਟੀਆਂ ਰੱਖਣ ਵਾਲੇ ਸਾਬੇ?
ਇਹ 100 ਰੁਪਏ ਦਾ ਜੀ।
ਇਹ ਸਿਰਫ 100 ਰੁਪਏ ਦਾ। ਤੇ ਬਾਬਾ ਜੀ, ਤੁਹਾਡਾ ਪਿੰਡ ਜਿਹੜਾ ਇੱਕ ਵਾਰੀ ਦੱਸ ਦਿਓ ਵੀ ਤੁਹਾਨੂੰ ਜਿਹੜੇ ਆਪਣੇ ਸੱਜਣ ਦੇਖ ਰਹੇ ਨੇ ਤਾਂ ਤੁਹਾਨੂੰ ਕਿਵੇਂ ਮਿਲ ਸਕਦੇ ਨੇ?
ਪਿੰਡ ਰਾਏਪੁਰ ਹੈ ਜੀ, ਨੰਗਲ ਦੇ ਲਵੇ, ਨਾਲ ਨੰਗਲ ਪਿੰਡ ਵੀ ਪੈਂਦਾ ਹੈ। ਨੰਗਲ ਪਿੰਡ ਦੇ ਸਾਰੇ ਸਾਨੂੰ ਜਾਣਦੇ ਨੇ ਲਵੇ ਲਵੇ ਦੇ।
ਠੀਕ ਆ, ਅੱਜ ਤੁਸੀਂ
ਜਦ ਮਰਜ਼ੀ ਜਸਪਾਲ ਸਿੰਘ ਦਾ ਘਰ ਪੁੱਛ ਕੇ ਤੁਸੀਂ ਜਦ ਵੀ ਮਰਜ਼ੀ ਪਹੁੰਚ ਸਕਦੇ ਹੋ ਘਰੇ।
ਠੀਕ ਹੈ। ਤੇ ਜੇ ਮੰਨ ਲਓ ਕਿਸੇ ਨੇ ਸੋਥੋਂ ਟੋਕਰੇ ਬਣਵਾਉਣੇ ਹੋਣ, ਤੁਸੀਂ ਉਹ ਵੀ ਬਣਵਾ ਦਿੰਦੇ ਹੋ?
ਉਹ ਵੀ ਬਣਾਉਣੇ ਜੀ ਘਰਾਂ 'ਚ ਜਾ ਕੇ, ਪਿੰਡਾਂ ਦੇ ਵਿੱਚ।
ਠੀਕ ਹੈ ਜੀ, ਤੇ ਅੱਜ ਤਾਂ ਤੁਸੀਂ ਇੱਥੇ ਹੋ, ਮਤਲਬ ਸੀਟਾਂ ਤੋਂ ਜਿਹੜਾ ਬਾਗੜੀਆਂ ਰੋਡ ਆ।
ਬਿਲਕੁਲ ਜੀ।
ਤੇ ਇਹ ਤੁਹਾਡਾ ਪੱਕਾ ਅੱਡਾ ਹੀ ਹੈ ਜਾਂ ਵੀ ਤੁਹਾਡੇ ਹੋਰ ਵੀ ਕੋਈ ਅੱਡਾ ਹੈ?
ਮੈਂ ਇੱਥੇ ਸਾਲ ਦੇ ਵਿੱਚ ਹੁਣ 2-3 ਸਾਲ ਤੋਂ ਇੱਥੇ ਮੈਂ 15-20 ਦਿਨ ਆ ਕੇ ਅੱਜ ਕੱਲ੍ਹ ਮੈਂ ਉਰੇ ਲਾਉਣਾ।
ਅੱਛਾ, 15-20 ਦਿਨ ਤੁਸੀਂ ਇੱਥੇ ਆਉਂਦੇ ਹੋ ਤੇ ਬਾਕੀ ਹੋਰ ਦਿਨ ਕਿੱਥੇ ਹੁੰਦੇ ਹੋ?
ਬਾਕੀ ਉਸ ਤੋਂ ਬਾਅਦ ਫਿਰ ਵਿਕ ਵੁਕ ਵੀ ਜਾਂਦੇ ਨੇ ਤੇ ਉਸ ਤੋਂ ਪਹਿਲਾਂ ਮੈਂ ਨੰਗਲ ਵਾਲੀ ਪੁਲੀ ਤੇ ਹੁੰਨਾ।
ਨੰਗਲ ਵਾਲੀ।
20-25 ਦਿਨ ਉੱਥੇ ਲਾਉਣਾ।
ਠੀਕ ਹੈ ਬਾਬਾ ਜੀ।
ਉਸ ਤੋਂ ਬਾਅਦ ਮੈਂ ਘਰੇ ਹੁੰਨਾ। ਤੇ ਸਿਆਲੋ ਸਿਆਲ ਤਿਆਰ ਹੁੰਦੇ ਨੇ, ਬਣਦੇ ਨੇ। ਗਰਮੀ 'ਚ ਕੋਈ ਟੋਕਰਾ ਨਹੀਂ ਬਣਦਾ, ਸਿਆਲ ਦੇ ਵਿੱਚ ਬਣਦੇ ਨੇ ਇਹ।
ਠੀਕ ਹੈ, ਸਿਆਲ ਦੇ ਵਿੱਚ ਯਾਨੀ ਕਿ ਤੁਸੀਂ ਟੋਕਰੇ ਬਣਾਉਂਦੇ ਹੋ, ਤੁਸੀਂ ਗਰਮੀ ਦੇ ਟਾਈਮ ਯਾਨੀ ਕਿ ਟੋਕਰੇ ਵੇਚਦੇ ਹੋ?
ਇਹ ਗਰਮੀ 'ਚ ਆ ਕੇ ਵੇਚਦੇ ਹਾਂ ਅਸੀਂ।
ਠੀਕ ਹੈ, ਲਓ ਵੀ ਸੱਜਣੋ, ਜਿਨ੍ਹਾਂ ਨੇ ਆਪਣੇ ਵਿਰਸੇ ਨੂੰ ਸੰਭਾਲਣਾ ਆ, ਜਿਨ੍ਹਾਂ ਨੇ ਟੋਕਰੇ ਲੈਣੇ ਤਾਂ ਕਰ ਲਿਓ ਬਾਪੂ ਜੀ ਨਾਲ ਸੰਪਰਕ। ਤੇ ਬਾਪੂ ਜੀ ਨੇ ਤੁਹਾਨੂੰ ਨਾਮ ਵੀ ਦੱਸਤਾ, ਪਿੰਡ ਵੀ ਦੱਸਤਾ। ਤੇ ਜਿਨ੍ਹਾਂ ਨੇ ਵੀ ਕੋਈ ਇੱਧਰ ਨੂੰ ਜਾਂਦਾ, ਬਾਗੜੀਆਂ ਨੂੰ ਜਾਂਦਾ ਜਾਂ ਸੀਟਾਂ ਨੂੰ ਜਾਂਦਾ, ਜੇ ਉੱਥੋਂ ਲੈਣੇ ਆ ਤਾਂ ਜਿਹੜੀ ਤਿੰਨ ਕੋਨੀ ਆ, ਧੂਰੀ, ਸੀਟਾਂ ਤੇ ਬਾਗੜੀਆਂ ਵਾਲੀ, ਤਾਂ ਉੱਥੇ ਬਾਬਾ ਜੀ ਬੈਠੇ ਨੇ ਤੇ ਕਰ ਲਿਓ ਬਾਬਾ ਜੀ ਨਾਲ ਜਿਨ੍ਹਾਂ ਨੇ ਵੀ ਟੋਕਰੇ ਲੈਣੇ ਨੇ। ਤੇ ਧੰਨਵਾਦ, ਮਿਹਰਬਾਨੀ, ਤੇ ਵੀਡੀਓ ਵਧੀਆ ਲੱਗੀ ਸ਼ੇਅਰ ਜ਼ਰੂਰ ਕਰਨਾ।